ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਦੋਸਤਾਂ ਨੂੰ। ਕੀ ਹਾਲ ਚਾਲ ਹੈ? ਠੀਕ ਠਾਕ ਆ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਪੰਜਗਰਾਈ ਕਲਾਂ, ਜ਼ਿਲ੍ਹਾ ਇਸ ਪਿੰਡ ਨੂੰ ਫਰੀਦਕੋਟ ਹੈ ਤੇ ਨੇੜੇ ਸ਼ਹਿਰ ਹੈ ਜਿਹੜਾ ਦੋਸਤੋ ਕੋਟਕਪੂਰਾ ਹੈ। ਕੋਟਕਪੂਰੇ ਤੋਂ ਦੋਸਤੋ ਮੋਗੇ ਸਾਈਡ ਜਾਣਾ ਹੋਵੇ ਤਾਂ ਕੋਟਕਪੂਰੇ ਤੋਂ 7-8 ਕਿਲੋਮੀਟਰ ਦੀ ਦੂਰੀ ਤੇ ਇਹ ਪਿੰਡ ਹੈ, ਠੀਕ ਹੈ। ਤੇ ਇਸ ਘਰ ਦੇ ਵਿੱਚ ਦੋਸਤੋ ਪਸ਼ੂ ਕਿਤੇ ਕਿਤੇ ਹੀ ਆਉਂਦੇ ਆ, ਵਪਾਰ ਦਾ ਹੀ ਕੰਮ ਹੈ। ਤੇ ਅੱਜ ਜਿਹੜੀ ਦੋਸਤੋ ਇੱਕ ਤੁਹਾਨੂੰ ਝੋਟੀ ਦਿਖਾਉਣੀ ਹੈ, ਤੋਕੜ ਗੱਬਣ ਹੈ। ਸਾਰਿਆਂ ਨੂੰ ਪਤਾ ਹੀ ਹੈ ਵੀ ਡਿਮਾਂਡ 'ਚ ਰਹਿੰਦੀ ਹੈ ਹਰ ਟਾਈਮ, ਠੀਕ ਹੈ ਜੀ। ਤੋਕੜ ਗੱਬਣ ਹੈ, ਠੀਕ ਹੈ ਜੀ। ਬਾਈ ਤੋਂ ਪੁੱਛ ਲਾਂਗੇ ਵੀ ਕਿੰਨੇ ਮਹੀਨੇ ਦੀ ਦੋਸਤੋ ਗੱਬਣ ਹੈ ਇਹ ਤੇ ਕਿੰਨਾ ਦੁੱਧ ਹੈ। ਮਗਰ ਦੋਸਤੋ ਇਸ ਝੋਟੀ ਦੇ ਕੱਟੀ ਹੈ, ਠੀਕ ਹੈ। ਤੇ ਬਾਕੀ ਜਿਹੜੀ ਗੱਲਬਾਤ ਹੈ ਉਹ ਦੋਸਤੋ ਆਜੋ ਬਾਈ ਨਾਲ ਹੀ ਕਰਦੇ ਆ ਸਾਰੀ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਨਾਮ ਦੱਸਿਓ ਆਪਣਾ।
ਨਾਮ ਆਕਾਸ਼ ਸਿੰਘ ਹੈ ਜੀ।
ਆਪਣਾ ਪਿੰਡ ਤਾਂ ਬਰਗਾੜੀ ਹੈ ਨਾ?
ਹਾਂਜੀ, ਪਿੰਡ ਬਰਗਾੜੀ ਹੈ ਜੀ। ਇੱਥੇ ਆਪਣੇ ਇੱਥੇ ਸਹੁਰੇ ਆਪਣੇ।
ਠੀਕ ਹੈ। ਪਸ਼ੂ ਫਿਰ ਇੱਥੇ ਵੀ ਵਪਾਰ ਤੌਰ ਵਾਲੇ ਜਾਂਦੇ ਹੈ ਨਾ?
ਹਾਂਜੀ ਹਾਂਜੀ, ਇੱਥੇ ਵੀ ਲੈ ਆਈ ਦੀ ਹੈ ਤੇ ਉੱਥੇ ਵੀ ਲਿਆਉਂਦੇ ਆ ਜੀ।
ਠੀਕ ਹੈ। ਠੀਕ ਹੈ। ਤੇ ਇੱਕ ਤੋਕੜ ਗੱਬਣ ਝੋਟੀ ਦਿਖਾਉਣੀ ਹੈ ਨਾ ਅੱਜ?
ਹਾਂਜੀ ਹਾਂਜੀ।
ਠੀਕ ਹੈ। ਤੇ ਕੀ ਡਿਟੇਲ ਹੈ ਇਹਦੀ, ਕੀ ਕਿੰਨਾ ਦੁੱਧ ਆ ਤੇ ਕਿੰਨੇ ਟਾਈਮ ਦੀ ਗੱਬਣ ਹੋ ਗਈ?
ਡਿਟੇਲ ਇਹਦੀ ਬਾਈ ਜੀ 5 ਕੁ ਮਹੀਨੇ ਦੀ ਸੂਈ ਹੈ ਬਾਈ। 5 ਮਹੀਨੇ ਦੀ ਕੱਟੀ ਹੈ।
ਅੱਛਾ। ਅੱਛਾ, ਮਗਰ ਕੱਟੀ ਹੈ।
ਹਾਂਜੀ, ਕੱਟੀ ਹੈ ਮਗਰ।
ਠੀਕ ਹੈ। 5 ਮਹੀਨੇ ਦੀ ਸੂਈ ਵੀ ਹੈ।
5 ਕੁ ਮਹੀਨੇ ਦੀ ਸੂਈ ਹੈ।
ਅੱਛਾ, ਤੇ ਕਿੰਨਾ ਦੁੱਧ ਹੈ ਤੇ ਨਾਲ ਕਿੰਨੇ ਟਾਈਮ ਦੀ ਗੱਬਣ ਹੈ?
ਦੁੱਧ ਬਾਈ ਜੀ ਇਹਦੇ ਥੱਲੇ 6 ਕਿਲੋ ਹੈ, 3-3 ਕਿਲੋ।
ਅੱਛਾ, ਠੀਕ ਹੈ।
ਪੂਰੀ ਠੰਡੀ ਸੀਲ ਝੋਟੀ ਹੈ।
6 ਕਿਲੋ ਦੋਸਤੋ ਦੁੱਧ ਹੈ, ਠੀਕ ਹੈ ਜੀ। ਤੇ ਕਿੰਨੇ ਟਾਈਮ ਦੀ ਬਣੀ ਹੈ ਇਹ?
ਇਹ ਦੋਵਾਂ ਦੀ ਗੱਬਣ ਹੈ ਬਾਈ ਜੀ, ਚੈੱਕ ਪਾਸ।
ਅੱਛਾ, ਚੈੱਕ ਪਾਸ ਹੋਈ ਵੀ ਹੈ।
ਹਾਂ, ਜਿਹੜਾ ਵੀ ਵੀਰ ਭਰਾ ਲੈ ਜਾਓ, ਚੈੱਕ ਕਰਾ ਕੇ ਦੇਵਾਂਗੇ ਆਪਾਂ।
ਠੀਕ ਹੈ, ਗਰੰਟੀ ਨਾਲ?
ਗਰੰਟੀ ਨਾਲ ਜੀ ਪੂਰੀ।
ਠੀਕ ਹੈ ਦੋਸਤੋ, 2 ਮਹੀਨਿਆਂ ਦੀ ਗੱਬਣ ਹੋਈ ਵੀ ਹੈ, ਚੈੱਕ ਪਾਸ ਹੋਈ ਵੀ ਹੈ। 6 ਕਿਲੋ ਜਿਹੜਾ ਬਾਈ ਦੇ ਦੱਸਣ ਮੁਤਾਬਕ ਦੁੱਧ ਹੈ, ਠੀਕ ਹੈ ਜੀ। ਤੇ ਦੋਸਤੋ ਲੇਵੇ ਦੀ ਬਿਲਕੁਲ ਪੱਧਰੀ ਹੈ,
ਲੇਵਾ ਤਾਂ ਬਹੁਤ ਚੰਗਾ ਲੱਗਿਆ ਜੀ, ਮੁੱਠੀ ਵਾਲਾ ਥਣ ਹੈ, ਸਿਰੇ ਦਾ ਲੇਵਾ ਲੱਗਿਆ।
ਸਾਫ ਸੁਥਰਾ ਦੋਸਤੋ ਥਣ ਹੈ, ਲੇਵਾ ਹਵਾਨਾ ਜਿਹੜਾ ਦੋਸਤੋ ਬਿਲਕੁਲ ਬਰਾਬਰ ਦਾ, ਠੀਕ ਹੈ ਜੀ। ਬਾਕੀ ਦੋਸਤੋ ਝੋਟੀ ਦਾ ਕੱਦ ਕਾਠ ਵੀ ਸੋਹਣਾ ਹੈ ਦੁੱਧ।
ਕੱਦ ਵੀ ਬਹੁਤ ਵਧੀਆ, ਵੇਖੋ ਮੇਰੇ ਮੋਢੇ ਜਿੰਨੀ ਉੱਚੀ ਹੈ।
ਠੀਕ ਹੈ। ਸੱਜਰ ਦਾ ਪਤਾ ਕਿੰਨਾ ਕੁ ਦੁੱਧ ਕੱਢਦੀ ਇਹ?
ਪੁੱਛਿਆ ਜੀ ਅਸੀਂ।
ਠੀਕ ਹੈ।
ਪਹਿਲੇ ਸੂਏ ਨੇ 13 ਲੀਟਰ ਦੁੱਧ ਕੱਢਿਆ ਜੀ, 13 ਪਲੱਸ।
ਅੱਛਾ, ਪਹਿਲੇ ਸੂਏ। ਠੀਕ।
ਦੂਜੇ ਸੂਏ ਹੁਣ ਸੂਣਾ ਇਹਨੇ।
ਅੱਛਾ, ਪਹਿਲੇ ਸੂਏ ਸੂ ਕੇ ਦੂਜੇ ਸੂਏ ਲਈ ਦੋਸਤੋ ਗੱਬਣ ਹੋ ਚੁੱਕੀ ਹੈ 2 ਮਹੀਨਿਆਂ ਦੀ, ਠੀਕ ਹੈ ਜੀ।
ਹਾਂਜੀ, ਦੂਜੇ ਸੂਏ।
ਮਗਰ ਦੋਸਤੋ ਇਹ ਕੱਟੀ ਹੈ। ਤੇ ਖੋਲੀਏ ਬਾਈ ਮਾੜੀ ਜੀ ਇਹਨੂੰ, ਲਿਆ ਖਾਂ ਮਾੜੀ ਜੀ ਬਾਹਰ। ਬਾਕੀ ਦੋਸਤੋ ਸਿੰਗਾਂ ਸੁੰਗਾਂ ਦੀ ਕੁੰਡੀ ਹੈ ਇਹ, ਠੀਕ ਹੈ ਜੀ। ਬਾਕੀ ਕੱਦ ਕਾਠ ਬਹੁਤ ਸੋਹਣਾ ਇਸ ਝੋਟੀ ਦਾ, ਠੀਕ ਹੈ। ਲੈ ਆ ਬਈ ਬਾਹਰ। ਬਾਕੀ ਦੋਸਤੋ ਲੰਬਾਈ ਲੰਬੂਈ ਚੰਗੀ ਹੈ, ਮੂੰਹ ਮੱਥੇ ਦੀ ਬਹੁਤ ਸੋਹਣੀ ਹੈ, ਠੀਕ ਹੈ ਜੀ। ਬਾਕੀ ਧੌਣ ਵਗੈਰਾ ਬਹੁਤ ਲੰਬੀ ਹੈ, ਠੀਕ ਹੈ। ਤੇ ਥਣ ਲੇਵੇ ਦੀ ਬਿਲਕੁਲ ਸਾਫ਼ ਹੈ। ਬਸ ਠੀਕ ਹੈ ਬਾਈ, ਮੋੜ ਲੈ ਲੈ ਆ, ਲੈ ਆ।
ਥਣਾਂ ਦੀ ਸਾਫ਼ ਹੈ, ਠੀਕ ਹੈ। ਲੈ ਲੈ ਬਈ, ਮੋੜ ਲੈ। ਸਿੰਗ ਹੈ ਜਿਹੜੇ ਦੋਸਤੋ ਪੂਰੇ ਆ, ਠੀਕ ਹੈ। 2 ਮਹੀਨਿਆਂ ਦੀ ਦੋਸਤੋ ਚੈੱਕ ਪਾਸ ਹੋਈ ਵੀ ਹੈ, 6 ਕਿਲੋ ਦੁੱਧ ਹੈ ਜਿਹੜਾ ਵੀਰ ਲਿਜਾਊਗਾ ਆਪਣੀ ਗਰੰਟੀ ਬਾਈ ਦੱਸੀ ਜਾਂਦੇ ਵੀ ਗਰੰਟੀ ਨਾਲ ਦੇਵਾਂਗੇ ਚੈੱਕ ਕਰਾ ਕੇ, ਠੀਕ ਹੈ। ਤੇ ਜੇ ਕਿਸੇ ਵੀਰ ਭਰਾ ਨੇ ਆਪ ਵੀ ਖੁਦ ਵੀ ਚੈੱਕ ਕਰਾਉਣੀ ਹੋਵੇ ਤਾਂ ਇੱਥੇ ਜਿਹੜਾ ਆਪ ਦਾ ਡਾਕਟਰ ਲਿਆ ਕੇ ਦੋਸਤੋ ਇੱਥੋਂ ਚੈੱਕ ਪਾਸ ਕਰਵਾ ਸਕਦੇ ਹੋ, ਠੀਕ ਹੈ ਜੀ। ਤੇ 6 ਕਿਲੋ ਦੁੱਧ ਹੈ ਤੇ ਬਾਕੀ ਧਾਰ ਜਿਹੜੀ ਤੁਸੀਂ ਚੋ ਕੇ ਇੱਥੇ
ਚੁਆਈ ਦੀ ਬਹੁਤ ਪੋਲੀ ਹੈ ਜੀ।
ਠੀਕ ਹੈ।
ਇੱਕ ਗੱਲ ਹੋਰ ਤੁਹਾਨੂੰ ਦੱਸਦਾ, ਇਹ ਰੰਗ ਦੀ ਤਾਂ ਕਰਕੇ ਹੈ, ਇਹ ਹਜੇ ਕੱਲ੍ਹ ਹੀ ਝੋਟੀ ਆਈ ਹੈ, ਜਾਣੀ ਕਿ ਜਿਵੇਂ ਆਪਾਂ ਕਹਿੰਦੇ ਨੇ ਘਰੇਲੂ ਝੋਟੀ, ਇਹ ਘਰ ਦੀ ਕਿਸੇ ਦੀ ਛੋਟੀ ਜਿਹੀ ਸਾਂਭੀ ਸੀ, ਘਰ ਦਾ ਬਾਹਲਾ ਕਰਦੀ ਹੈ।
ਹੂੰ ਹੂੰ ਅੱਛਾ, ਕੱਲ੍ਹ ਆਈ। ਹੂੰ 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 ਅੱਛਾ, ਠੀਕ ਹੈ, ਘਰ ਦਾ ਥੋੜਾ ਜਿਹਾ ਦੋਸਤੋ ਓਪਰਾ ਕਰਦੀ ਇਹ, ਠੀਕ ਹੈ ਜੀ।
ਹਾਂਜੀ,
ਤੇ ਦੁੱਧ ਬਿਲਕੁਲ ਤਿਆਰ ਹੈ 6 ਕਿਲੋ ਇੱਥੇ, ਠੀਕ ਹੈ।
ਬਿਲਕੁਲ ਤਿਆਰ ਹੈ ਜੀ। ਹਾਂਜੀ,
ਤੇ ਜੇ ਕੋਈ ਵੀਰ ਭਰਾ ਇੱਥੇ ਚੋ ਕੇ ਵੇਖਣਾ ਚਾਹੁੰਦਾ ਹੋਵੇ ਚੋ, ਠੀਕ ਹੈ।
ਚਵਾ ਦਿਆਂਗੇ ਜੀ, ਚਵਾਵਾਂਗੇ, ਕੋਈ ਗੱਲ ਨਹੀਂ।
2 ਮਹੀਨਿਆਂ ਦੀ ਦੋਸਤੋ ਗੱਭਣ ਹੈ,
ਆਪਦਾ ਦੋ ਡੰਗ ਚੋ ਕੇ ਲੈ ਕੇ ਜਾਵੇ ਇੱਥੋਂ।
ਠੀਕ ਹੈ। ਤੇ ਕੀ ਰੇਟ ਹੋਊਗਾ ਬਈ ਇਹਦਾ?
ਰੇਟ ਇਹਦਾ 66,000 ਰੁਪਈਆ ਜੀ।
66,000।
ਹਾਂਜੀ,
ਦੋਸਤੋ 66,000 ਰੁਪਿਆ ਰੇਟ ਹੈ, ਠੀਕ ਹੈ ਜੀ। ਬਾਕੀ ਦੋਸਤੋ ਝੋਟੀ ਚੰਗੀ ਹੈ, ਤੋਕੜ ਨਾਲ ਗੱਬਣ ਵੀ ਹੈ, ਠੀਕ ਹੈ। ਮਗਰ ਕੱਟੀ ਹੈ, ਤੁਹਾਨੂੰ ਪਤਾ ਹੀ ਹੈ ਵੀ ਜਦੋਂ ਉਹਨੂੰ ਮੱਝ ਤਿਆਰ ਹੋਊਗੀ ਸੂਣ ਦੇ ਲਈ ਤੇ ਉਦੋਂ ਨੂੰ ਇੰਨਾ ਵੀ ਝੋਟੀ ਬਣ ਜਾਣਾ ਮਗਰ, ਠੀਕ ਹੈ।
ਆ ਵੇਖੋ ਸਿੰਘ ਜਮਾ ਮੋੜੀ ਹੁੰਦੀ ਹੈ ਕੱਟੀ ਵੀ।
66,000 ਰੁਪਿਆ ਰੇਟ ਹੈ ਮਾਵਾਂ ਧੀਆਂ ਦਾ, ਜਿਹਨੂੰ ਪਸੰਦ ਆਉਣਗੀਆਂ ਬਾਈ ਨਾਲ ਗੱਲਬਾਤ ਕਰਕੇ ਖਰੀਦ ਲੈਣੀ ਹੈ, ਠੀਕ ਹੈ ਜੀ।
ਹਾਂ ਤਾਂ
ਤੇ ਚਲੋ ਠੀਕ ਹੈ ਬਾਈ ਜੀ, ਠੀਕ ਹੈ ਜੀ।
ਹਾਂਜੀ, ਠੀਕ ਹੈ ਬਾਈ ਜੀ, ਠੀਕ ਹੈ।